ਜਿਸ ਵਿੱਚ ਪਟਾਦਿਰਾਂ ਦਾ ਦક્ષਸ਼ ਕੀਤੀ ਹੋਈ ਅਤੇ ਸਾਰੀ ਸੰਗਤ ਕ੍ਰਿਪਾ ਵਿੱਚ ਪਾਉਗੀ ਬਾਦ ਸਤਖੰਡ ਸ੍ਰੀ ਹਰਮਨ ਸਾਹਿਬ ਔਰ ਗੁਰੂ ਜੀ ਦੇ ਮਹਾਨ ਸਾਧਗੁਰੂ ਗਾਧ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦਾ ਪਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਸਾਣਪੁਖ ਜੁੜੇ ਹੋਏ ਗੁਰੂ ਰੋਧੂ ਸਾਸਾ ਸਾਧ ਸੰਗਤ ਦੇ ਦੇਸ਼ ਦੇ ਪੱਧਰ ਉੱਪਰ ਦਬਸ਼ ਕੀਤੀ ਹੋਏ ਅਤੇ ਸਾਰੇ ਸੰਸਥਾਪਕ ਚਲਾ ਵਿੱਚ ਪਾਉਗੀ ਵਾਹਿਗੁਰੂ ਦਾ ਹਰ ਸਾਹਿਬ ਵਾਹਿਗੁਰੂ ਦੀ ਕਿਰਪਾ ਹੈ ਅੱਜ ਮਿਤੀ 15 ਫਰਵਰ ਸੰਮਤਨਾਂਕ ਸਾਹੀ 556 ਮੁਤਾਬਕ ਮਿਤੀ 3 ਅਕਤੂਬਰ 2024 ਪੰਜ ਸਿੱਖ ਸਰਬੰਧ ਦੀ ਦਿੱਤਰਪਾ ਸਤਤ੍ਰੇ 31 ਅਕਤੂਬਰ ਸੈਦ ਦਿੱਲੀ ਕੇ ਹੋਈ ਜੇਸਰੈਂਟ ਪੰਚ ਸਿੰਘ ਸਹਿਬਾਂ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਤਤੌਰ ਇੱਕ ਮੁੱਖ ਮੰਤਰੀ ਪੰਜਾਬ ਸਰਕਾਰ ਅੱਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬੁੰਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਰੂਪ ਦੇ ਐਕਸ਼ਨ ਉਹ ਬਹੁਤ ਭਾਰੀ ਟਾਲਕੀ ਸ਼੍ਰੋਮਣੀ ਅਕਾਲੀ ਦਲ ਦਾ ਹਾਸ ਬਹੁਤ ਪਤਲੀ ਹੋਏ ਸਿੱਖ ਹਿੱਤਾ ਨੂੰ ਬਹੁਤ ਭਾਰੇ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾੜ ਸਿੱਖ ਕੈਬਨਟ ਮੰਤਰੀ ਜੇਸ ਸੁਬੰਦੀ ਆਪਣਾ ਸਪਸ਼ਟੀਕਰਨ 15 ਤਾਰੀਖ ਦੇ ਅੰਦਰ ਅੰਦਰ ਵਿੱਤੀ ਰੂਪ ਵਿੱਚ ਜਮੂਹ ਕੇ ਸ਼੍ਰੀ ਅਕਾ ਤਾਂ ਤੱਕ ਸਾਹਿਬ ਦੇ ਵਿਖਰੇ ਡੇਨ ਸੁਖਬੀਰ ਸਿੰਘ ਬਾਦਲ ਜਨਰ ਚ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਸਤ ਸ੍ਰੀ ਅਕਾਲ ਸੇਬ ਦੇ ਉੱਤੇ ਸ਼੍ਰੀ ਗੁਰੰਤ ਸਾਹਿਬ ਜੀ ਦੀ ਵਜੂਲੀ ਵਿੱਚ ਸਿੱਖ ਸੰਗਤ ਅਤੇ ਪੰਚੀਤ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਪਿਛਲੇ ਹੋਏ ਗੁਨਾਹਾਂ ਦੀ ਅਪੋਲੋਜੀ ਮੰਗਦਾ ਹਾਂ